ਇਹੋ ਗੱਲ ਕਰ ਲੋਕ ਗਾਉਣ ਨੀ ਕਹਾਣੀਆਂ, ਠੋਕਰਾਂ ਨਾ ਮਾਰ ਮੈਥੋਂ ਸਹੀਆਂ ਨਹੀਂ ਹੋ ਜਾਣੀਆਂ।
ਵਾਹ ਵਾਹ।
ਮੈਨੂੰ ਵੇਖ ਕਮਜ਼ੋਰ ਤੇਰਾ ਚੱਲ ਗਿਆ ਜ਼ੋਰ, ਕਾਹਨੂੰ ਖੂਨ ਤੂੰ ਸਰੀਰ ਦਾ ਏ ਵਟਿਆ।
ਵਾਹ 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 ਵਾਹ।
ਹੁਣ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ।
ਚੀਣਾ ਇੰਜ ਛੜੀਂਦਾ ਯਾਰ, ਚੀਣਾ ਇੰਜ ਛੜੀਂਦਾ ਯਾਰ।
ਇੱਕ ਦਿਨ ਹੋਣਾ ਈ ਖਾਕ ਦੀ ਢੇਰੀ, ਪਤਾ ਲੱਗਣਾ ਈ ਇਸ ਨੇਕੀ ਬਦੀ ਤੋਲ ਦਾ, ਉੱਡ ਜਾਣਾ ਈ ਪੰਛੀ ਜਿਹੜਾ ਵਿੱਚ ਤੇਰੇ ਬੋਲਦਾ। ਓ ਮਿੱਟੀ ਦੇ ਆਬਾ ਵੇ, ਮਿੱਟੀ ਵਿੱਚ ਜਾਣਾ ਈ। ਸੋਹਣੇ ਮੇਰੇ ਰੱਬ ਨੂੰ ਤੇ ਕੀ ਮੂੰਹ ਦਿਖਾਣਾ ਈ। ਹਾਏ ਮਿੱਟੀ ਦੇ ਆਬਾ ਵੇ, ਮਿੱਟੀ ਵਿੱਚ ਹੀ ਜਾਣਾ ਈ। ਨਾ ਕਰ ਬੰਦਿਆ ਮੇਰੀ ਜਦ ਮੇਰੀ ਏ, ਨਾ ਕਰ ਬੰਦਿਆ ਮੇਰੀ ਜਦ ਮੇਰੀ ਏ, ਇੱਕ ਦਿਨ ਹੋਣਾ ਹੈ ਉਹ ਮਿੱਟੀ ਵਾਲੀ ਢੇਰੀ ਏ, ਇੱਕ ਦਿਨ ਹੋਣਾ ਈ ਮਿੱਟੀ ਵਾਲੀ ਢੇਰੀ ਏ। ਅੱਲਾ ਤੇ ਰਸੂਲ ਨੂੰ ਕੀ ਜਦ ਦਿਖਾਵੇਂਗਾ, ਉਹ ਮਿੱਟੀ ਦੇ ਆਬਾ ਵੇ, ਮਿੱਟੀ ਵਿੱਚ ਜਾਵੇਂਗਾ। ਮਿੱਟੀ ਵਿੱਚੋਂ ਆਇਆ, ਮਿੱਟੀ ਵਿੱਚੋਂ ਜਾਵੇਂਗਾ। ਉਹ ਮਿੱਟੀ ਵਿੱਚੋਂ ਆਇਆ ਤੇ ਮਿੱਟੀ ਵਿੱਚ ਜਾਵੇਂਗਾ। ਸੋਹਣੇ ਮੇਰੇ ਰੱਬ ਨੂੰ ਕੀ ਜਦ ਦਿਖਾਵੇਂਗਾ। ਆ ਸੋਹਣੇ ਮੇਰੇ ਆ ਰੱਬ ਨੂੰ ਕੀ ਜਦ ਦਿਖਾਵੇਂਗਾ। ਲੜਕੀ ਨੇ ਬੋਕਾ ਭਰਿਆ, ਜ਼ਮੀਨ ਤੇ ਸੱਟ ਦਿੱਤਾ ਤੇ ਚੋਇਆ ਇੱਕ ਘੜੇ 'ਚ ਪਾਇਆ। ਫਰਮਾਇਆ, ਇਹ ਚਿੜੀਆਂ ਨਹੀਂ ਨੀ ਮਾਰ ਕੇ ਜ਼ਿੰਦਾ ਕਰ ਲੈਸੀ, ਠਹਿਰ ਕੇ ਪਾਣੀ ਪੀਣਾ ਪੌਸੀ।
ਓਏ ਹੋਏ। ਹਾਂ।
ਬਾਬਾ ਫਰੀਦ ਦੀ ਉਹ ਗੱਲ
ਹੂੰ।
ਖਤਮ ਹੋ ਗਿਆ।
ਕੀਤੀ ਕਿ ਨੌਜਵਾਨ ਲੜਕੀ ਦੇ ਇਹਨੂੰ ਕਿਹਨੇ ਦੱਸਿਆ ਬਈ ਚਿੜੀਆਂ ਜ਼ਿੰਦਾ ਕੀਤੀਆਂ?
ਹੂੰ।
ਆਖਿਆ ਤਾਂ ਤੈਨੂੰ ਮੇਰੀ ਜ਼ਾਤ ਤੇ ਮੇਰਾ ਨਾਂ ਕਿਹਨੇ ਦੱਸਿਆ?
ਹੁਣ ਸੋਚੀ ਪੈ ਗਿਆ ਤੇ ਸੋਚ ਕੀ ਕਰਦਾ ਹੈ, ਇਹਦੇ ਹੱਥਾਂ ਦੀ ਕੱਤੀ ਹੋਈ ਛੱਲੀ ਲਵਾਂ, ਬਾਰਾਂ ਸਾਲ ਖੂਹ ਚ ਲਟਕਾਂ ਤਦ ਫਕੀਰ ਹੋਣਾ।
ਹੂੰ।
ਫਰਮਾਇਆ ਫੇ ਫਿਕਰ ਫਰੀਦ ਦਾ ਬੁੱਝ ਲੈਂਦੀ, ਫੇ ਫਿਕਰ ਫਰੀਦ ਦਾ ਬੁੱਝ ਲੈਂਦੀ, ਤੋਹਫੇ ਦੇਣੇ ਦਾ ਇਕਰਾਰ ਕੀਤਾ।
ਹੂੰ।
ਨੰਗੇ ਸਿਰ ਤੇ ਚੁੱਕ ਘੜਾ ਲਿਆ, ਉਹਦੇ ਖਾਵੰਦ ਦਾ ਜਾ ਦੀਦਾਰ ਕੀਤਾ। ਉੱਠ ਕੇ ਦੋਵਾਂ ਜੀਆਂ ਨੇ ਕਦਮ ਚੁੰਮੇ, ਦਿੱਤੀ ਛੱਲੀ ਤੇ ਬਹੁਤ ਪਿਆਰ ਕੀਤਾ। ਪਰ ਪੁੱਠਾ ਹੋ ਕੇ ਖੂਹ ਚ ਲਟਕ ਰਹਿਣਾ ਈ, ਤੈਥੇ ਹੁਕਮ ਹੈ ਰੱਬ ਗਫਾਰ ਕੀਤਾ।
ਵਾਹ।
ਜਦ ਟੁਰਨ ਲੱਗਾ ਆਖਿਆ ਤੇ ਵੀਰਾ ਦੁਆ ਲਈ ਜਾ, ਆਖਿਆ ਦੇ ਬੀਬੀ। ਆਖਿਆ ਤੇਰਾ ਫੈਜ਼ ਹੈ ਤੇ ਅਜਮੇਰ ਸ਼ਰੀਫ ਖਾਜਾ ਕੁਤਬੁੱਦੀਨ ਤੈਨੂੰ ਜਾਗ ਲਾਈ, ਤੇਰੀ ਜਾਗ ਹੈ ਤੇ ਖਾਜਾ ਕੁਤਬੁੱਦੀਨ ਕੋਲ ਹੈ।
ਹੂੰ। ਹੂੰ।
ਖਾਜਾ ਕੁਤਬੁੱਦੀਨ ਤੈਨੂੰ ਜਾਗ ਲਾਈ, ਖਾਜ ਖਜ਼ਰ ਦਰਿਆਵਾਂ ਦਾ ਪੀਰ, ਖਾਜ ਖਜ਼ਰ ਤੇ ਮੈਂ ਹਜ਼ਰਤ ਮਿਹਤਰ ਅਲੈਹਿਸਲਾਮ, ਖਾਜ ਖਜ਼ਰ ਤੇ ਮਿਹਤਰ ਅਗਵਾ ਕੀਤਾ। ਮਾਤਾ ਫਰੀਦ ਰੱਬ ਤੂੰ ਭੁੱਲ ਜਾਵੀਂ, ਉਹ ਕੁਛ ਹੋਵੀ ਤਾਂ ਰੱਬ ਦੇ ਨਾਂ ਦਿੱਤਾ।
ਤਾਂ ਹਾਂ ਹਾਂ ਹਾਂ।
ਬਾਤ ਤਾਂ ਬਾਬਾ ਜੀ ਇੱਕ ਗੱਲ ਤੇ ਚਾਰ ਪਹਾੜ ਲੱਗਾ ਜਾਵਾਂ ਤੇ ਉਹਦੀ ਗੱਲ ਹੀ ਨਹੀਂ ਮੁੱਕਦੀ।
ਕਿਆ ਬਾਤ।
ਪਰ ਚੀਜ਼ ਇੱਕ ਹੈ ਕਿ ਉਹ ਦੀ ਜ਼ਾਤ ਦਾ ਕਰਮ ਹੈ। ਮੈਂ ਹਾਂ ਇੱਕ ਦਰਵੇਸ਼ ਜਿਹਾ ਆਜਿਜ਼ ਮਸਕੀਨ ਹਾਂ, ਮੈਂ ਫਨਕਾਰ ਨਹੀਂ ਹਾਂ। ਦੇਖੋ AshokBhaura, ਬਾਤ ਇਹ ਹੈ ਕਿ ਬੰਦਾ ਕੁਛ ਸੋਚਦਾ ਹੈ, ਹੁੰਦਾ ਕੁਛ ਹੈ।
ਹਾਂ। ਹੂੰ।
ਹੋਣਾ ਉਹ ਹੈ ਜੋ ਰੱਬ ਦੇ ਤਰਫ ਤੋਂ ਹੋ,
ਦੀ ਰਜ਼ਾ ਚ।
ਜਿਹਦਾ ਗੁਰੂਆਂ ਨੇ ਕਿਰਪਾ ਕੀਤੀ ਉਹਦਾ ਤਾਂ ਹੋ ਗਿਆ।
ਹੂੰ।
ਤੇ ਸਾਡੇ ਇਰਾਦੇ ਕੋਈ ਕਿੱਧਰ ਜਾ ਰਹੇ ਨੇ, ਕੋਈ ਕਿੱਧਰ ਜਾ ਰਹੇ ਨੇ, ਕੋਈ ਕਿੱਧਰ ਜਾ ਰਹੇ ਨੇ।
ਹੂੰ।
ਉਹ ਸਾਡੇ ਉਹ ਇਸ ਵਾਸਤੇ ਆਖਦੇ ਨੇ ਕਿ ਆਦ ਹੁਕਮ ਬਿਨ ਬਰਕ ਨਹੀਂ ਹਲਦਾ, ਆਦ ਹੁਕਮ ਬਿਨ ਬਰਕ ਨਹੀਂ ਹਲਦਾ, ਆਦ ਮੁਸੱਲਮ ਬਾਤ ਅੰਬਰ ਦੀ।
ਹੂੰ।
ਜਦ ਰੱਬ ਦਾ ਹੁਕਮ ਹੋਵੇ ਤਾਂ ਉਦੋਂ ਹੀ ਹੋਣਾ ਹੈ, ਅੱਗੇ ਭਾਵੇਂ ਲੱਖ ਅਸੀਂ ਇਰਾਦਾ ਕੀਤੀ ਜਾਈਏ।
ਹਾਂ, ਤੁਸੀਂ ਇੱਥੇ ਰਹਿੰਦੇ ਹੋ, ਅਮਰੀਕਾ ਬਜਾਏ ਆਸਟ੍ਰੇਲੀਆ ਬਜਾਏ ਜਾਂ ਹੋਰ ਵੀ ਆ, ਤੁਹਾਨੂੰ ਕਈ ਵਾਰੀ ਤੁਹਾਨੂੰ ਤੁਹਾਨੂੰ ਥੋੜਾ ਪਤਾ ਵੀ ਕਿੱਥੇ ਕਿੱਥੇ ਛੋਟੇ ਛੋਟੇ ਬੱਚੇ ਕਿ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਹੈ ਨਾ, ਉਹ ਸੁਣਦੇ ਆ, ਝੂਮਦੇ ਆ। ਤੁਹਾਨੂੰ ਇਦਾਂ ਤੁਹਾਨੂੰ ਇਦਾਂ ਅਹਿਸਾਸ ਕੀ ਆ ਕਿ ਮੈਨੂੰ ਇੰਨੀ ਮੁਹੱਬਤ ਕਰਨ ਵਾਲੀ ਦੁਨੀਆ, ਲੋਕਾਂ ਦੀ ਦੁਨੀਆ ਬਹੁਤ ਵੱਡੀ ਆ?
ਦੇਖ ਜੀ, ਮੈਂ ਥੋੜੀ ਜਿਹੀ ਅਰਜ਼ ਕਰਨਾ
ਹੂੰ।
ਕਿ ਮੈਂ ਹਾਂ ਵੀ ਚਿੱਟਾ ਅਨਪੜ੍ਹ, ਇਹ ਨਾ ਲਿਖ ਸਕਣਾ,
ਹੂੰ। ਹੂੰ।
ਨਾ ਲਿਖ ਸਕਣਾ ਤੇ ਨਾ ਹੀ ਪੜ੍ਹ ਸਕਣਾ।
ਹੂੰ।
ਜੋ ਕਰਮ ਨਵਾਜ਼ੀ ਹੈ ਨਾ, ਤੇ ਇਹ ਮੇਰੇ ਮੁਰਸ਼ਿਦਾਂ ਦੀ, ਬਾਬੇ ਬੁੱਲੇ ਸ਼ਾਹ ਦੀ ਜਾਂ ਹਜ਼ਰਤ ਬਾਬਾ ਫਰੀਦੋ ਸ਼ੱਕਰਗੰਜ ਦੀ ਹੈ।
ਹੂੰ। ਕਿਆ ਹਾਂ।
ਕਿ ਇਸ ਵਕਤ ਘੱਟੋ ਘੱਟ ਤੋਂ ਹੋਇਆ ਤਾਂ ਸਾਢੇ ਅੱਠ ਸੌ ਸਦੀ ਬਾਬਾ ਫਰੀਦ ਸਾਹਿਬ ਨੂੰ ਹੋਵੇਗੀ, ਮੈਂ ਅੰਦਾਜ਼ੇ ਸਿਰ ਕਰ ਰਿਹਾ।
ਹੂੰ
ਔਰ ਜਿੱਥੋਂ ਜੰਮਿਆ ਹੈ, ਜਿੱਥੇ ਹੋਇਆ ਹੈ, ਜਿੱਥੇ ਟੁਰਿਆ ਹੈ, ਬਾਰਾਂ ਤੇ ਬਾਰਾਂ ਚੌਵੀ ਤੇ ਬਾਰਾਂ ਛੱਤੀ ਸਾਲ ਗੁਜ਼ਾਰੇ ਨੇ ਤੇ ਇਬਾਦਤ ਕੀਤੀ ਰੱਬ ਦੀ ਤੇ ਦੁਨੀਆ ਦੇ ਵਿੱਚ ਨਾਮ ਮਸ਼ਹੂਰੀ ਹੋਈ।
ਹੂੰ
ਸਿਰਫ ਮੈਂ ਥੋੜਾ ਜਿਹਾ ਮੁਖਤਸਰ ਹਾਲਾਤ ਨਾਮਾ ਉਸ ਦਾ ਦੱਸਣਾ ਕਿ ਸਰਕਾਰ ਨੇ ਲਿਖਿਆ ਹੈ, ਬੈਠ ਕੇ ਅਲਿਫ ਅੱਲਾ ਨੂੰ ਯਾਦ ਕਰੀਏ।
ਹੂੰ
ਅੱਲਾ ਬਾਦਸ਼ਾਹ ਨਬੀ ਵਜ਼ੀਰ ਸਾਈਂ, ਨਬੀ ਸਾਹਿਬ ਸਰਤਾਜ ਕੁੱਲ ਅੰਬੀਆਂ ਦਾ, ਵਲੀ ਹਿੱਕ ਤੂੰ ਹਿੱਕ ਅਮੀਰ ਸਾਈਂ, ਦਰਜੇ ਬੇ ਦਰਜੇ, ਵਲੀ ਹਿੱਕ ਤੂੰ ਹਿੱਕ ਅਮੀਰ ਸਾਈਂ, ਰੋਸ਼ਨ ਪਾਕ ਨਬੀ ਦਾ ਦੀਨ ਸੱਚਾ, ਜਿੰਦੀ ਆਲ ਵਿੱਚੋਂ ਦਸਤਗੀਰ ਸਾਈਂ, ਚਿਸ਼ਤੀ ਚੰਨ ਚਰਾਗ ਈ ਪੀਰ ਬਖਸ਼ਾ, ਜਿੰਦੇ ਨਾਮ ਫਰੀਦ ਫਕੀਰ ਸਾਈਂ।
ਹੂੰ ਹੂੰ ਕੀ ਬਾਤ ਹੈ!
ਬੱਚੇ ਸੀ, ਮਾਂ ਵਲੀ ਅੱਲਾ ਸੀ। ਪੈਦਾਇਸ਼ ਹਜ਼ਰਤ ਬਾਬਾ ਫਰੀਦ ਦੀ ਮੁਲਤਾਨ ਸ਼ਰੀਫ ਆਪ ਦੇ ਗ੍ਰੰਥਾਂ ਦੇ ਵਿੱਚ ਹੋਵੇਗੀ।
ਹੂੰ
ਮੁਲਤਾਨ ਸ਼ਹਿਰ ਕੋਤਵਾਲ ਕੋਠਾ ਗਿਰਾਂ ਦਾ ਨਾਮ ਹੈ ਜਿੱਥੋਂ ਦੇ ਪੈਦਾ ਹੋਏ ਹੋਏ ਨੇ।
ਹੂੰ
ਮਾਂ ਵਲੀ ਅੱਲਾ ਸੀ ਤੇ ਰੱਬ ਦੀ ਬੰਦਗੀ ਕਰਦੀ ਸੀ। ਤੇ ਬਾਬਾ ਫਰੀਦ ਬੱਚੇ ਸੀ ਤੇ ਫਰਮਾਇਆ ਕਿ ਬੇਟਾ, ਇਹ ਕੰਮ ਕਰਨਾ, ਮੈਂ ਰੱਬ ਦੀ ਨਮਾਜ਼ ਅਦਾ ਕਰ ਲਵਾਂ। ਉਹ ਇੱਕ ਦਿਨ ਬਾਬਾ ਫਰੀਦ ਸਾਹਿਬ ਬੱਚੇ ਸੀ, ਬੋਲ ਪਏ, ਫਰਮਾਇਆ, ਮਾਂ, ਮੇਰੀ ਬਾਤ ਸਮਝ ਤਾਂ ਆਉਂਦੀ ਪਈ ਸੀ ਪੰਜਾਬੀ ਦੇ ਵਿੱਚ?
ਬਿਲਕੁਲ, ਬਿਲਕੁਲ, ਬਿਲਕੁਲ।
ਕਿ ਆਪ ਮੁਸੱਲੇ ਉੱਤੇ ਬੈਠ ਰਹਿੰਦੇ ਹੋ, ਸਾਨੂੰ ਕੰਮ ਲਾ ਦਿੰਦੇ ਹੋ, ਤੈਨੂੰ ਅੱਲਾ ਕੀ ਦਿੰਦਾ ਨਮਾਜ਼ ਪੜ੍ਹਿਆ?
ਹੂੰ
ਮਾਂ ਨੇ ਸੋਚ ਤੇ ਜਵਾਬ ਦਿੱਤਾ ਕਿ ਬੇਟਾ, ਨਾਲ ਇਬਾਦਤ ਵਧੇ ਰੁਤਬਾ ਤੇ ਨਾਲ ਤਰੱਦਦ ਮਾਲ।
ਹੂੰ
ਅਗਰ ਮਾਲ ਦੀ ਹਿਫਾਜ਼ਤ ਕਰੀਏ ਤੇ ਮਾਲ ਵਧੇਗਾ, ਰੱਬ ਦੀ ਬੰਦਗੀ ਕਰੀਏ ਤਾਂ ਰੁਤਬਾ ਆਲੀ ਹੋਵੇਗਾ। ਆਖਿਆ, ਅੰਮਾ, ਮੈਂ ਤਾਂ ਨਹੀਂ ਸਮਝਦਾ ਇਸ ਚੀਜ਼ ਨੂੰ, ਮੈਨੂੰ ਇਹ ਬਤਾ ਕਿ ਤੈਨੂੰ ਅੱਲਾ ਨਮਾਜ਼ ਪੜ੍ਹਿਆ ਸ਼ੈ ਕਿਆ ਦਿੰਦਾ ਹੈ?
ਹੂੰ
ਮਾਂ ਨੇ ਸੋਚਿਆ ਕਿ ਇਹ ਬੱਚਾ ਹੈ, ਇਹਨੂੰ ਉਸ ਰਸਤੇ ਲਾਵਾਂ ਜਿਸ ਰਸਤੇ ਚੱਲ ਜਾਵੇ। ਅੱਲਾ ਦੇ ਅੱਗੇ ਆਰਜ਼ੂ ਕੀਤੀ, ਯਾ ਰੱਬ ਦੀ ਜ਼ਾਤ, ਮੈਂ ਤੇਰਾ ਨਾਂ ਲੈ ਕੇ ਇੱਕ ਝੂਠ ਮਾਰ ਰਹੀ ਹਾਂ, ਮੈਂ ਝੂਠ ਮਾਰ ਰਹੀ ਹਾਂ, ਸੱਚ ਤੂੰ ਕਰਨੇ ਵਾਲਾ ਹੈ।
ਹੂੰ ਹੂੰ
ਫਰਮਾਇਆ, ਫਰੀਦ ਬੇਟਾ, ਨਮਾਜ਼ ਪੜ੍ਹਿਆ ਅੱਲਾ ਸ਼ੱਕਰ ਦੀ ਸ਼ਿਰਨੀ ਦਿੰਦਾ ਹੈ। ਆਖਿਆ, ਮੁੜ ਮੈਨੂੰ ਵੀ ਪੜ੍ਹਾ, ਮੈਂ ਵੀ ਮੈਨੂੰ ਵੀ ਅੱਲਾ ਦੇਵੇਗਾ। ਆਖਿਆ, ਹਾਂ।
ਜਦਾਂ ਤੂੰ ਪੜ੍ਹੇਂਗਾ, ਉਹਦਾ ਮੈਂ ਅੱਲਾਹ ਤੈਨੂੰ ਦੇਸੀ। ਆਖਿਆ, ਅੰਮਾ, ਮੁੜ ਮੈਂ ਵੀ ਹੁਣ ਵਜ਼ੂ ਕਰਨ ਜਾਂਦਾ ਪਿਆ।
ਹੂੰ।
ਆਪ ਉਹਦੇ ਗਿਆ, ਮਾਂ ਨੇ ਥੋੜੀ ਜਿਹੀਆਂ ਪੁੜੀਆਂ ਬਣਾ ਕੇ ਸ਼ੱਕਰ ਦੀਆਂ ਤਾਂ ਰੱਖ ਛੱਡੀਆਂ।
ਹੂੰ।
ਮੁਸੱਲੇ ਦੇ ਹੇਠ ਪੁੜੀ ਛਪਾ ਕੇ ਰੱਖ ਛੱਡੇ। ਜਦੋਂ ਨਮਾਜ਼ ਪੜ੍ਹੇ, ਪੁੜੀ ਖਾ ਛੱਡੀ ਸ਼ੱਕਰ ਦੀ।
ਹੂੰ।
ਮਿੱਠੇ ਨਾਲ ਬੱਚੇ ਦਾ ਲਾਲਚ ਹੋ ਗਿਆ, ਉਹਨੂੰ ਇੱਕ ਨੇਕੀ ਦੇ ਰਾਸਤਾ ਦੇ ਦਿੱਤਾ। ਇਕਤਾਲੀ ਦਿਨ ਪੂਰਾ ਹੋ ਗਿਆ, ਨਮਾਜ਼ ਹੱਡਾਂ ਦੇ ਵਿੱਚ ਰਚ ਗਈ, ਇਬਾਦਤ ਜਿਹੜੀ ਆਈ ਉਹ ਉਹਦੇ ਹੱਡਾਂ ਦੇ ਵਿੱਚ ਰਚ ਗਈ। ਬਾਹਰ ਖੇਡਣ ਗਿਆ ਤੇ ਖੇਡਦੇ ਖੇਡਦੇ ਨਮਾਜ਼ ਦਾ ਵਕਤ ਹੋਇਆ। ਨਾਲ ਦਿਆਂ ਨੂੰ ਆਖਿਆ, ਬੇਲੀਆ, ਮੈਂ ਘਰ ਜਾਣਾ ਤੇ ਤੁਸੀਂ ਇੱਥੇ ਪੜੋ। ਆਖੇ, ਕਿਉਂ, ਤੂੰ ਕਿਉਂ ਘਰ ਜਾਣਾ ਹੈ? ਨਾਲ ਦਿਆਂ ਨੇ ਸਵਾਲ ਕੀਤਾ। ਆਖੇ, ਯਾਰ, ਮੈਨੂੰ ਅੱਲਾ ਸ਼ੱਕਰ ਦਿੰਦਾ। ਉੱਡਿਆ ਪੰਛੀ ਰੰਗ ਦਾ ਸੂਆ, ਮੱਲਣਾ ਹੀ ਮਲਕਤ ਮੌਤ ਨੇ ਬੂਆ, ਹੁਣ ਕਿਉਂ ਡਰਨਾ ਹੈ ਭੈੜਿਆ ਰੂਆ, ਤੂੰ ਚੁੱਪ ਕਰ ਰਾਣਾ, ਇੱਥੇ ਦੇਣੀ ਅਗਵਾਈ, ਪਿਆ ਹੱਥ ਪੈਰ ਬੋਲਦਾ, ਉੱਡ ਜਾਣਾ ਈ ਪੰਛੀ ਜਿਹੜਾ ਤੇਰੇ ਵਿੱਚ ਬੋਲਦਾ। ਬਸ ਇਥੋਂ ਇਹ ਗੱਲ ਸ਼ੁਰੂ ਹੋਈ, ਉਹ ਟੀਵੀ ਤੇ ਲੋਕਾਂ ਚੱਲ ਪਈ, ਸਾਡੇ ਮੁਲਕ ਦੇ ਧੁੰਮ ਪੈ ਗਈ। ਉਹ ਇੱਥੇ ਲਾਹੌਰ ਦੇ ਚ ਇੱਕ ਹਾਂ, ਉਹਨਾਂ ਦੇ ਕੋਲ ਰਹੇ, ਦਸ ਸਾਲ ਮੌਸੀਕੀ ਦੀ ਖਿਦਮਤ ਕੀਤੀ, ਫੇਰ ਇਹਨੂੰ ਸਿੱਖਿਆ ਥੋੜਾ ਜਿਹਾ, ਤੇ ਫਿਰ ਕਤਰੇ ਕਤਰੇ ਨਾਲ।
ਉਹਨਾਂ ਦਾ ਸਵਾਲ ਹੈ ਜੀ ਉੱਥੇ ਹੀ ਹੈ।
ਗੱਲ ਸੁਣ ਮੇਰੀ ਪੁੱਤਰ, ਉਹਨਾਂ ਦਾ ਸਵਾਲ ਉੱਥੇ ਕਿ ਬੱਚਾ ਹੈ ਤੇ ਉਹ ਗਾ ਰਿਹਾ, ਉਹਨੂੰ ਪਤਾ ਨਹੀਂ।
ਹਾਂ। ਹੂੰ।
ਜੈਸੀ ਨੀਅਤ ਓਸੀ ਮੁਰਾਦ, ਹਜ਼ਰਤ ਬਾਬਾ ਬੁੱਲੇ ਸ਼ਾਹ ਦਾ ਕਲਾਮ ਲਿਖਿਆ।
ਕੀ ਬਾਤ ਹੈ, ਕਿਆ! ਬਿਲਕੁਲ ਬਿਲਕੁਲ ਬਿਲਕੁਲ।
ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਮਿਲਦਾ ਮੱਛੀਆਂ ਕੁੰਮਿਆਂ ਨੂੰ।
ਹਾਂ।
ਜੇ ਰੱਬ ਮਿਲਦਾ ਮੋਨ ਮੁਨਾਇਆ, ਮਿਲਦਾ ਭੇਡਾਂ ਸੱਸੀਆਂ ਨੂੰ। ਜੇ ਰੱਬ ਮਿਲਦਾ ਜੱਤੀਆਂ ਸੱਤੀਆਂ, ਮਿਲਦਾ ਦਾਂਦਾਂ ਵੱਛੀਆਂ ਨੂੰ। ਜੇ ਰੱਬ ਮਿਲਦਾ ਮੰਦਰ ਮਸੀਤੀ, ਮਿਲਦਾ ਚਾਮ ਚੜਿੱਠੀਆਂ ਨੂੰ। ਪਰ ਬੁੱਲੇ ਸ਼ਾਹ, ਰੱਬ ਉਹਨਾਂ ਨੂੰ ਮਿਲਦਾ ਜਿਨ੍ਹਾਂ ਦੀ ਨੀਤਾਂ ਸੱਚੀਆਂ।
ਹਾਂ, ਸੱਚੀਆਂ। ਬਾਬਾ ਜੀ, ਲਾਸਟ ਮੈਨੂੰ ਇੱਕ ਲਾਸਟ ਸਵਾਲ ਹੈ ਵੀ ਜਦੋਂ ਤੁਸੀਂ ਇਕੱਲੇ ਹੋਵੋ, ਇੰਨੀ ਉਮਰ ਹੋ ਗਈ, ਵਾਹਿਗੁਰੂ ਤੁਹਾਨੂੰ ਸਾਡੀ ਵੀ ਉਮਰ ਲਾਵੇ, ਨਹੀਂ ਕੋਈ ਨਹੀਂ, ਇਹ ਇਹ ਮੈਨੂੰ ਦੱਸੋ ਵੀ ਜਦੋਂ ਤੁਸੀਂ ਇਕੱਲੇ ਹੋਵੋ, ਸ਼ਾਂਤ ਹੋਵੋ, ਤੁਹਾਡੇ ਬੇਟੇ ਬਿਨਾਂ ਕੋਲ ਹੋਣ, ਤੁਹਾਡਾ ਕੁਝ ਮੂੰਹ ਚੋਂ ਉਚਾਰਨ ਨੂੰ ਦਿਲ ਕਰੇ, ਤੁਸੀਂ ਕੀ ਕਹਿੰਦੇ ਹੁੰਦੇ ਹੋ?
ਬੇਟਾ, ਜਿਸ ਵਕਤ ਰੱਬ ਦੀ ਅਦਾਲਤ ਵਿੱਚ ਜਾਂਦਾ ਹੈ ਨਾ ਬੰਦਾ, ਤਾਂ ਸਭ ਤੋਂ ਵੱਡੀ ਆਜਜ਼ੀ ਹੁੰਦੀ ਹੈ।
ਹੂੰ।
ਉਹ ਇੱਕ ਆਪਣਾ ਰਾਸਤਾ ਸਾਫ਼ ਕਰਨ ਲਈ ਇਬਾਦਤ ਕਰਦਾ ਹੈ।
ਹੂੰ। ਹੂੰ।
ਉਹ ਇਬਾਦਤ ਜਿਹੜੀ ਹੁੰਦੀ, ਉਹ ਸੱਤਵੇਂ ਅਰਸ਼ ਤੱਕ ਜਾਂਦੀ।
ਹੂੰ।
ਕਰ ਭਲਾ ਸੋ ਹੋ ਭਲਾ, ਅੰਤ ਭਲੇ ਕਾ ਭਲਾ।
ਭਲਾ ਭਲੇ ਦਾ ਭਲਾ।
ਜਿਹੜਾ ਇਸ਼ਕ ਹੈ ਨਾ, ਇਸ਼ਕ ਹੈ ਜਿਸ ਨੂੰ ਲੱਗੇ, ਇਹ ਨਹੀਂ ਆਂਦੇ ਇਸ ਨੂੰ ਲੱਗੇ, ਇਸ ਨੂੰ ਲੱਗੇ, ਬੱਚੇ ਨੂੰ ਲੱਗੇ, ਵੱਡੇ ਨੂੰ ਲੱਗੇ, ਛੋਟੇ ਨੂੰ ਲੱਗੇ। ਮੌਲਾ ਨੂੰ ਇਸ਼ਕ ਨਾ ਹੁੰਦਾ, ਨੂਰ ਕਿਉਂ ਪੈਦੇ ਕਰਦਾ?
ਹੂੰ
ਮੌਲਾ ਨੂੰ ਇਸ਼ਕ ਨਾ, ਉਹਨੂੰ ਇਸ਼ਕ ਲੱਗਿਆ, ਨੂਰ ਚ ਨੂਰ ਜੁਦਾ ਕੀਤਾ।
ਹੂੰ
ਇਸ਼ਕ ਖੁਦਾ ਨੇ ਪਾਇਆ, ਨੂਰ ਚ ਨੂਰ ਜੁਦਾ ਕਰਾਇਆ। ਕਲਮਾ ਨਬੀ ਦਾ ਪੜ੍ਹੇਂਦਾ, ਮੌਲਾ ਨੂੰ ਇਸ਼ਕ ਨਾ ਹੁੰਦਾ। ਇਸ਼ਕ ਸ਼ਮਸ ਨੇ ਕੀਤਾ, ਇਸ਼ਕ ਸ਼ਮਸ ਨੇ ਪਾਇਆ, ਸੂਰਜ ਨੂੰ ਆਣ ਬੁਲਾਇਆ। ਪੁੱਠੀ ਕਰ ਖੱਲ ਲਹਿੰਦਾ, ਮੌਲਾ ਨੂੰ ਇਸ਼ਕ ਨਾ ਹੁੰਦਾ। ਇਸ਼ਕ ਜ਼ੁਲੇਖਾ ਪਾਇਆ, ਯੂਸਫ ਵਿੱਚ ਮਿਸਰ ਵਿਕਾਇਆ। ਸੂਤਰ ਰੱਟੀ ਮੁੱਲ ਵਿਕੇਂਦਾ, ਮੌਲਾ ਨੂੰ ਇਸ਼ਕ ਨਾ ਹੁੰਦਾ। ਇਸ਼ਕ ਮਨਸੂਰ ਨੇ ਕੀਤਾ, ਪਿਆਲਾ ਐਨ ਅਲ ਹੱਕ ਦਾ ਪੀਤਾ।
ਹੂੰ ਨਾ ਪੀਤਾ।
ਸੂਲੀ ਉੱਤੇ ਉਹ ਚੜਾਂਦਾ, ਮੌਲਾ ਨੂੰ ਇਸ਼ਕ ਨਾ।
ਕਿਆ
ਬਾਤ ਸਾਰੀ ਇਸ਼ਕ ਦੀ ਹੈ, ਇਸ਼ਕ ਨਹੀਂ ਤਾਂ ਕੁਝ ਵੀ ਨਹੀਂ।
ਇਸ਼ਕ ਦੀ ਆ, ਕੁਝ ਵੀ ਨਹੀਂ। ਜਿਹੜਾ ਨਾ ਇੱਕ ਛੋਟ ਲਹਿੰਦੇ ਚੜ੍ਹਦੇ Punjab 'ਚ ਇੱਕ ਛੋਟਾ ਜਿਹਾ ਬੱਚਾ ਤੁਹਾਡੇ ਗੀਤਾਂ ਨੂੰ, ਤੁਹਾਡੇ ਬੋਲਾਂ ਨੂੰ ਉਚਾਰਦਾ, ਤੁਹਾਨੂੰ ਨਹੀਂ ਪਤਾ ਕਿੱਥੇ ਕੀ ਹੋ ਰਿਹਾ।
ਜੀ ਜੀ।
ਜਦੋਂ ਤੁਹਾਡੇ ਮਤਲਬ ਜੇ ਤੁਹਾਨੂੰ ਇੱਦਾਂ ਦੇਖੇ ਕਿ ਉਹਨੂੰ ਨਹੀਂ ਪਤਾ, ਉਸ ਬੱਚੇ ਨੂੰ ਨਹੀਂ ਪਤਾ ਕਿ ਸਾਹਮਣੇ ਹੋਵੇ ਯਾਰ ਜਾਂ ਅੱਲਾ ਹੂ, ਜੋ ਵੀ ਜੋ ਵੀ ਹੈ ਨਾ, ਉਹ ਗਾਉਂਦਾ ਫਿਰਦਾ, ਉਹਨੂੰ ਇਹ ਵੀ ਨਹੀਂ ਪਤਾ ਕਿ ਸਾਈਂ ਜ਼ਹੂਰ ਕੌਣ ਹੈ। ਪਰ ਤੁਹਾਡੀ ਜਿੱਦਾਂ ਦੀਆਂ ਤੁਸੀਂ ਪਾਕ ਮੁਹੱਬਤ ਵਾਲੀਆਂ, ਬਾਬਾ ਫਰੀਦ ਦੀਆਂ ਗੱਲਾਂ ਦੱਸ ਰਹੇ ਹੋ, ਕਦੀ ਤੁਹਾਨੂੰ ਇੱਦਾਂ ਲੱਗਦਾ ਹੁੰਦਾ ਕਿ ਤੁਸੀਂ ਚੜ੍ਹਦੇ Punjab 'ਚ ਗਏ ਕਦੀ? ਚੜ੍ਹਦੇ Punjab 'ਚ ਗਏ ਕਦੀ?
ਜਨਾਬ, ਉਹ ਮੇਰੇ ਘੱਟੋ ਘੱਟ ਨਹੀਂ ਨਾ ਤਾਂ ਚਾਲੀ ਪੰਜਾਹ ਵੀਜ਼ਾ ਇੰਡੀਆ ਦਾ ਹੈ। ਤੇਰਾ ਪੂਰਾ ਇੰਡੀਆ ਵੇਖ ਬੈਠਾ।
ਹੂੰ
ਲਖਨਊ, ਆਗਰਾ, ਦਿੱਲੀ, ਜੋਧਪੁਰ, ਜੈਪੁਰ, ਗੋਆ,
ਹੂੰ
ਚੰਡੀਗੜ੍ਹ।
ਚੰਦ। ਉਹ ਇਹ ਤਾਂ ਇਹ ਤਾਂ ਬੋਲੀ ਆਪਣੀ Punjab ਹੈ ਨਾ।
Punjab ਦੇ ਹੀ ਪੁੱਛ ਰਹੇ ਨੇ।
ਹੈਂ,
Punjab ਦਾ ਪੁੱਛ ਰਹੇ ਨੇ।
Punjab ਤੋਂ ਪੁੱਛ ਰਿਹਾ ਸੀ, ਉਹ ਤਾਂ ਮੈਨੂੰ ਪਤਾ ਲਖਨਊ ਦਾ, Punjab ਦਾ ਪੁੱਛ ਰਿਹਾ ਸੀ।
Punjab ਦੇ ਚ ਹਾਂਜੀ, ਤੇ ਆਹ Punjab ਤੇ ਜਿਹੜੀ ਤੇਰੀ ਹੈ ਅੰਮ੍ਰਿਤਸਰ ਤੇ ਹੈ, ਲੁਧਿਆਣਾ, ਜਲੰਧਰ, ਹੁਸ਼ਿਆਰਪੁਰ, ਚਿੱਟੀ ਉੱਗੀ, ਪ੍ਰਤਾਪਪੁਰਾ, ਨਵਾਂ ਪਿੰਡ ਸ਼ੌਕੀਆਂ, ਇਹ ਤੇਰੇ ਸਾਰੇ ਹਲਕਾ ਅਜੇ ਤੱਕ ਹੈ ਨਾ ਬਾਬਾ।
Punjab. ਮੇਰਾ ਸਵਾਲ ਇਹ ਸੀਗਾ ਵੀ ਤੁਹਾਨੂੰ ਜਦੋਂ ਛੋਟਾ ਜਿਹਾ ਬੱਚਾ ਕਦੀ, ਮੈਂ ਤਾਂ ਪੁੱਛ ਇਹ ਪੁੱਛਿਆ ਸੀਗਾ ਵੀ ਛੋਟਾ ਜਿਹਾ ਬੱਚਾ ਮਿਲੇ, ਉਹ ਤੁਹਾਨੂੰ ਗਾ ਕੇ ਵਿਖਾਵੇ ਵੀ ਬਾਬਾ ਜੀ ਤੁਸੀਂ, ਉਹਨੂੰ ਨਹੀਂ ਪਤਾ ਕਿ ਬਾਬਾ ਜੀ ਦਾ ਬੋਲ ਹੈ, ਫਿਰ ਤੁਹਾਨੂੰ ਕਿੱਦਾਂ ਇੱਦਾਂ ਕਦੇ ਜ਼ਿੰਦਗੀ ਦਾ ਸਫ਼ਰ ਕਿੱਦਾਂ ਲੱਗਦਾ ਫਿਰ?
ਮੇਰੀ ਸੱਤ ਸਾਲ ਦੀ ਉਮਰ ਸੀ।
ਹੂੰ
ਸੱਤ ਸਾਲ ਦੀ ਉਮਰ ਸੀ, ਛੇ ਭਾਈ ਸੀ, ਚਾਰ ਹਮਸ਼ੀਰਾਂ ਸੀ, ਮਾਂ ਤੇ ਬਾਪ ਸੀ, ਖੇਤੀਬਾੜੀ ਕਰਦੇ ਸੀ।
ਹੂੰ।
ਉਹਦੇ ਚ ਖਾਬ, ਖਾਲੀ ਖਾਬ ਹੁੰਦਾ ਸੀ ਰਾਤ ਦੇ ਵਕਤ।
ਹੂੰ।
ਇੱਕ ਦਰਗਾਹ ਹੈ, ਜਿਵੇਂ ਮੰਦਰ ਹੈ, ਮਸਜਿਦ ਹੈ, ਗੁਰਦੁਆਰਾ ਹੈ, ਹਰ ਦਾ ਇਬਾਦਤ ਖਾਨਾ ਬਣਿਆ ਹੋਇਆ ਹੈ। ਇੱਕ ਦਰਬਾਰ ਸੀ, ਉਹਦੇ ਵਿੱਚੋਂ ਐਸਾ ਹੱਥ ਨਿਕਲਦਾ ਹੈ।
ਹੂੰ।
ਉਹ ਇਹ ਇਸ਼ਾਰਾ ਕਰਦਾ ਹੈ। ਤਿੰਨ ਸਾਲ ਪੂਰਾ ਖਾਬ ਰਿਹਾ।
ਹੂੰ।
ਮਾਰਾਂ ਖਾਧੀਆਂ, ਮਾਂ ਬਾਪ ਆਖਿਆ ਇਹਨੂੰ ਜਿੰਨ ਭੂਤ ਇਹ ਸਭ ਕੁਝ ਹੋਇਆ, ਕੁਛ ਨਾ ਪਤਾ ਲੱਗਿਆ। ਉਹ ਸਾਡੇ ਤਹਿਸੀਲ ਦੀਪਾਲਪੁਰ ਸੀ, ਉਸ ਵਕਤ ਹਿੰਦੁਸਤਾਨ ਤੇ ਪਾਕਿਸਤਾਨ ਇਕੱਠਾ ਸੀ।
ਹੂੰ।
ਤੇ ਮੇਰੀ ਉਸ ਵਕਤ ਦਸ ਸਾਲ ਦੀ ਉਮਰ ਸੀ।
ਹੂੰ।
ਉਹ ਖਾਬ ਲੈ ਕੇ ਮੈਂ ਉਹ ਬਜ਼ੁਰਗ ਦੇ ਕੋਲ ਗਿਆ। ਉਹ ਉੱਥੇ ਬਾਬਾ ਅਹਿਮਦ ਲਾਂਗ ਵੱਜਦਾ, ਬਾਬਾ ਫਰੀਦ ਦੇ ਨਾਲ ਲਟਕਿਆ ਖੂਹ ਦੇ ਚ। ਉਹਨੇ ਆਖਿਆ ਕਿ ਬੇਟਾ, ਤੇਰਾ ਫੈਜ਼ ਕਿਸੇ ਵਲੀ ਤੇ, ਕੋਈ ਦਰਗਾਹ ਢੂੰਡ ਜਿੱਥੋਂ ਹੱਥ ਨਿਕਲਦਾ ਹੈ, ਤੈਨੂੰ ਉੱਥੋਂ ਫੈਜ਼ ਮਿਲੇਗਾ।
ਹੂੰ।
ਦਰਗਾਹ ਢੂੰਡਣ ਲੱਗ ਪਏ। ਦਰਗਾਹ ਢੂੰਡਦੇ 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 ਤੇਰੇ ਗਿਲਗਿਤ ਤੋਂ ਲੱਗ ਤੇ ਭਿੰਬਰ ਤੱਕ ਆ ਕੇ ਮੇਰੇ ਕੋਲ ਜਗ੍ਹਾ ਪੁੱਛ ਲੈ ਕਿਸੇ ਵਲੀ ਦੀ ਕਿ ਕਿਹੜੀ ਜਗ੍ਹਾ ਤੇ ਦਰਬਾਰ ਹੈ, ਤੈਨੂੰ ਉਹ ਦੱਸਾਂਗਾ। ਸਭ ਫਿਰਿਆ, ਪੰਜ ਸਾਲ ਕੈਦੀ ਹਜ਼ਰਤ ਇਮਾਮ ਜ਼ੈਨੁਲ ਆਬਦੀਨ ਦਾ ਰਿਹਾ, ਲੋਹਾ ਚਾਇਆ, ਫਕੀਰੀ ਦਰਵੇਸ਼ੀ ਗੁਜ਼ਾਰੀ। ਉਸ ਤੋਂ ਬਾਅਦ ਅੱਲਾ ਨੇ ਕਰਮ ਕੀਤਾ, ਲੋਹਾ ਉਤਾਰਿਆ। ਐ ਲਾਹੌਰ ਦੇ ਵਿੱਚ ਮਾਧੂ ਲਾਲ ਹੁਸੈਨ, ਸ਼ਾਹ ਹੁਸੈਨ, ਲੋਕ ਸ਼ਾਹ ਹੁਸੈਨ ਵੀ ਕਹਿੰਦੇ ਨੇ, ਮਾਧੂ ਲਾਲ ਹੁਸੈਨ ਵੀ ਕਹਿੰਦੇ ਨੇ।
ਹੂੰ।
ਇਹਦੇ ਦਰਬਾਰ ਦੇ ਅੰਦਰ ਬੈਠਾ ਸੀ। ਉਹ ਮੇਰੇ ਕੋਲ ਪਹਿਲਾ ਉਸਤਾਦ ਸੀ ਇੱਕ, ਉਹ ਸਾਈਂ ਰੌਣਕ ਅਲੀ ਪਟਿਆਲੇ ਦਾ ਸੀ।
ਅੱਛਾ।
ਉਹ ਯਕਤਾਰਾ ਵਜੇਂਦਾ ਸੀ।
ਓਕੇ।
ਉਹ ਉੱਥੇ ਕੋਈ ਦਰਬਾਰ ਤੇ ਮੁਜ਼ਾਰੀ ਕਰਦਾ ਸੀ। ਉਹਨੇ ਕੀਤਾ ਵੀ ਤੇਰਾ ਹੋਰ ਤਾਂ ਕਰ ਸਕਣਾ। ਮੈਂ ਕਿਹਾ, ਉਹਨੂੰ ਮੈਂ ਦੱਸਿਆ ਕਿ ਮੈਨੂੰ ਬਾਤ ਤੇ ਜੇ ਖਾਬ ਚਲਾ ਜਾਂਦਾ, ਨੀਂਦ ਨਹੀਂ ਆਉਂਦੀ। ਉਹਨੇ ਮੈਨੂੰ ਇੱਕ ਕੌਲੀ ਨਹੀਂ ਹੁੰਦੀ ਸਿਲਵਰ ਕੀ, ਉਹਦੇ ਉੱਤੇ ਮੈਨੂੰ ਉਹਨੇ ਖਲ ਝਾੜ ਕੇ ਤੇ ਤਾਰ ਝਾੜ ਕੇ ਤੇ ਲੱਕੜ ਵਿੱਚ ਪਾ ਕੇ ਤੇ ਮੈਨੂੰ ਦਿੱਤੀ ਕਿ ਜਿਸ ਵਕਤ ਤੈਨੂੰ ਨੀਂਦ ਨਾ ਆਵੇ ਨਾ, ਇਹਦੀ ਹਿਲਾਈ ਰੱਖੀਂ, ਨਾਲ ਅੱਲਾ ਹੂ ਕੀਤੀ ਰੱਖੀਂ, ਤੇਰੀ ਨਫੀ ਜਾਗ ਪਵੇਗੀ।
ਹਾਂਜੀ। ਹੂੰ। ਹੂੰ
ਸਾਡੇ ਹਜ਼ਰਤ ਮੁਰਸ਼ਿਦ ਸਾਹਿਬ, ਹਜ਼ਰਤ ਬਾਹੂ ਸਰਕਾਰ ਦਾ ਕਲਾਮ ਹੈ, ਇੱਕ ਉਹ ਲਿਖਿਆ ਹੈ, ਉਹਨੇ ਲਿਖਿਆ, ਅਲਫ ਅੱਲਾ ਚੰਬੇ ਦੀ ਬੂਟੀ, ਮੇਰੇ ਮੁਰਸ਼ਿਦ ਮਨ ਵਿੱਚ ਲਾਈ ਹੂ, ਨਫੀ ਅਸਬਾਤ ਦਾ ਪਾਣੀ ਮਿਲਿਆ, ਹਰ ਰਗੇ ਹਰ ਜਾਈ ਹੂ, ਅੰਦਰ ਬੂਟੀ ਮੁਸ਼ਕ ਮਚਾਇਆ, ਜਾਂ ਫੁੱਲਣ ਤੇ ਆਈ ਹੂ, ਪਰ ਜੀਵੀ ਮੁਰਸ਼ਿਦ ਕਾਮਿਲ ਬਾਹੂ ਜਿਸ ਨੇ ਬੂਟੀ ਲਾਈ ਫਰਮਾਇਆ ਕਿ ਤੇਰੀ ਨੀਂਦ ਨਫੀ ਵੀ ਖੁੱਲ ਜਾਵੇਗੀ ਤੇ ਨੀਂਦ ਵੀ ਆਵੇਗੀ।
ਹੂੰ ਹੂੰ ਲਾਈ ਹੋ।
ਉਸ ਤੋਂ ਬਾਅਦ ਤੇ ਬਾਬਾ ਜੀ ਇੱਥੇ ਸਰਕਾਰ ਤੇ ਇੱਕ ਮੈਂ ਕਲਾਮ ਅਨਪੜ੍ਹ ਆਪ ਦੀ ਟੋਟੇ ਫੋਟੇ ਰੂਹ ਤੇ ਬੁੱਤ ਦੀ ਕੈਫੀਅਤ ਬਣਾਈ ਹੋਈ ਸੀ। ਨਾ ਕਰ ਬੁੱਲ੍ਹਾ ਮੇਰੀ ਮੇਰੀ, ਇੱਕ ਦਿਨ ਹੋਣਾ ਈ ਖਾਕ ਦੀ ਢੇਰੀ, ਪਤਾ ਲੱਗਣਾ ਈ ਇਸ ਨੇਕੀ ਬਦੀ ਤੋਲ ਦਾ, ਉੱਡ ਜਾਣਾ ਈ ਪੰਛੀ ਜਿਹੜਾ ਵਿੱਚ ਤੇਰੇ ਬੋਲਦਾ।
ਵਿੱਚ ਪੰਤਾਲੀ ਸਾਲ ਤੋਂ ਜਿਹੜੀ Punjab ਦੀ Music ਇੰਡਸਟਰੀ ਹੈ, ਉਹ ਚਾਹੇ ਢਾਡੀ ਨੇ, ਕਵੀਸ਼ਰ ਨੇ, ਗੀਤਕਾਰ ਨੇ, ਰਿਕਾਰਡਿੰਗ ਕੰਪਨੀਆਂ ਨੇ, ਚਾਹੇ ਸਿੰਗ ਗਵੱਈਏ ਨੇ, ਗੀਤਕਾਰ ਨੇ, ਸੰਗੀਤਕਾਰ ਨੇ, ਉਹ ਸਾਰੇ ਹੀ ਮੇਰੇ ਨਾਲ ਜੁੜੇ ਹੋਏ ਨੇ।
ਜੀ ਜੀ ਮਾਸ਼ਾ
ਮੈਂ ਇਹ Punjab ਮਤਲਬ ਕਾਫੀ ਕੰਮ ਕੀਤਾ ਔਰ ਇੱਥੋਂ ਤੱਕ ਕਿ, ਕਿ ਮੈਂ ਚਾਰ ਭਾਸ਼ਾਵਾਂ 'ਚ ਕਿਤਾਬ ਹੈ ਮੇਰੀ, ਭਾਰਤ ਦੇ ਮਹਾਨ ਸੰਗੀਤਕਾਰ ਜਿਹੜੇ ਸਾਂਝੇ ਭਾਰਤ ਦੇ ਨੇ, ਬੜੇ ਗੁਲਾਮ ਅਲੀ ਖਾਨ ਸਨ, ਵਿਸ਼ਨੂੰ ਨਾਰਾਇਣ ਭਾਤਖੰਡੇ, ਉਹਨਾਂ ਸਾਰਿਆਂ ਬਾਰੇ ਮੈਂ ਇੰਗਲਿਸ਼, ਉਰਦੂ, ਹਿੰਦੀ ਤੇ ਪੰਜਾਬੀ 'ਚ ਕਿਤਾਬ ਲਿਖੀ ਹੈ।
ਜੀ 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 ਸਹੀ।
ਸੋ ਮੇਰੇ ਨਾਲ ਸੰਗੀਤ ਨਾਲ ਇੱਕ ਸਬੱਬ ਨਹੀਂ ਬਣਿਆ। ਮੈਂ ਪਿਛਲੇ ਸਾਲ ਪਾਕਿਸਤਾਨ ਜਦੋਂ ਆਇਆ, ਮੈਂ ਉਦੋਂ ਵੀ ਰਜ਼ਾ ਜੀ ਨੂੰ ਕਿਹਾ ਕਿ ਮੈਨੂੰ ਸਾਈਂ ਜੀ ਨੂੰ ਮਿਲਾ ਦਿਓ, ਕਿ ਮੈਂ ਇੱਕ ਪਿਓ ਸਮਾਨ ਮੰਨਦਾ, ਕਿਉਂਕਿ ਮੈਂ ਗਾਇਕੀ 'ਚ ਰਿਹਾ, ਸੰਗੀਤ 'ਚ ਰਿਹਾ, ਕਿ ਜੇ ਜਿਹੜਾ ਬੰਦਾ ਸਾਈਂ ਜੀ ਨੂੰ ਨਹੀਂ ਮਿਲਿਆ ਤੇ ਉਹ ਮੇਰਾ ਅਧੂਰਾ ਪੈਂਡਾ ਸਮਝਦਾ ਸੀਗਾ। ਸੋ ਐਤਕੀ ਸਬੱਬ ਬਣਿਆ ਕਿ ਇਸ ਕਾਨਫਰੰਸ 'ਚ ਆਉਣ ਦਾ ਮੌਕਾ ਮਿਲਿਆ ਤੇ ਸਾਈਂ ਜੀ ਉਹਦੇ ਹਿੱਸਾ ਉਹਦੇ 'ਚ ਹਿੱਸਾ ਹਿੱਸੇਦਾਰ ਨੇ।
ਹਾਂਜੀ ਹਾਂਜੀ।
ਸਾਈਂ ਜੀ, ਜਿਹੜਾ ਨਵਾਂ ਯੁੱਗ ਹੈ ਉਹਦੇ 'ਚ ਗਾਇਕੀ ਦੇ, ਸ਼ਾਇਰੀ ਦੇ, ਅਲਫਾਜ਼ ਦੇ ਬੜੇ ਬੜੇ ਨਵੇਂ ਮਾਇਨੇ ਆ ਗਏ। ਸੋ ਇਸ ਕਰਕੇ ਜਿਹੜਾ ਜਿਹੜਾ ਜੋ ਤੁਸੀਂ ਗਾਇਆ ਉਹ ਦੁਨੀਆ 'ਚ ਜਿੱਥੇ ਵੀ ਪੰਜਾਬੀ ਬੈਠਾ, ਅਮਰੀਕਾ 'ਚ ਨਹੀਂ, ਜਿਹੜਾ ਪੰਜਾਬੀ ਜ਼ਬਾਨ ਨੂੰ, ਪੰਜਾਬੀ ਬੋਲੀ ਨੂੰ, ਭਾਸ਼ਾ ਨੂੰ, ਮੇਰੇ ਥੋੜ੍ਹੇ ਉਚਾਰਨ 'ਚ ਤੁਹਾਡੇ ਵਰਗਾ ਮਿਠਾਸ ਨਹੀਂ ਹੈਗੀ, ਮੈਂ ਉਹਦੇ ਲਈ ਮਾਫੀ ਮੰਗੂੰਗਾ, ਪਰ ਉਹ ਸਾਈਂ ਜੀ ਨੂੰ ਜ਼ਰੂਰ ਜਾਣਦਾ।
ਨਹੀਂ ਨਹੀਂ, ਕੋਈ ਨਹੀਂ। ਸਹੀ।